The holiness message is unchangeable. ਪਵਿੱਤਰਤਾਈ ਦਾ ਸੰਦੇਸ਼ ਨਾ ਬਦਲਣਯੋਗ ਹੈ। ਮੈਂ ਸਾਰੇ ਬੇਸ਼ਕੀਮਤੀ ਸੁਣਨ ਵਾਲਿਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਹਾਂ। ਮੈਂ ਕਹਿੰਦਾ ਹਾਂ ਕਿ ਪ੍ਰਭੂ ਤੁਹਾਨੂੰ ਬਰਕਤ ਦੇਵੇ। ਮੈਂ ਪ੍ਰਭੂ ਦਾ ਇੱਕ ਸੇਵਾਦਾਰ ਹਾਂ ਅਤੇ ਮੈਂ ਇਸ ਛੋਟੇ ਜਿਹੇ ਸੰਦੇਸ਼ ਪਵਿੱਤਰਤਾਈ ਦਾ ਸੰਦੇਸ਼ ਨਾ ਬਦਲਣਯੋਗ ਹੈ ਦੇ ਉੱਪਰ ਬੋਲਾਂਗਾ ਅਤੇ ਮੇਰੀ ਪੜ੍ਹੀ ਜਾਣ ਵਾਲੀ ਲਿਖਤ ਰੋਮੀਆਂ ਦਾ ਖਤ ਉਹਦੇ ਪਹਿਲੇ ਅਧਿਆਇ ਵਿੱਚੋਂ ਹੈ। ਹੁਣ ਮੈਂ ਕੁਝ ਆਇਤਾਂ ਨੂੰ ਪੜ੍ਹਦਾ ਹਾਂ। ਰੋਮੀਆਂ ਦਾ ਖਤ ਉਹਦਾ ਪਹਿਲਾ ਅਧਿਆਇ, ਉਸ ਦੀ 18, 19 ਆਇਤ ਤੇ 32 ਆਇਤ। ਜਿਹੜੇ ਮਨੁੱਖ ਸੱਚਾਈ ਨੂੰ ਕੁਧਰਮ ਨਾਲ ਦਬਾਈ ਰੱਖਦੇ ਹਨ, ਉਹਨਾਂ ਦੀ ਸਾਰੀ ਬੇਦੀਨੀ ਅਤੇ ਕੁਧਰਮ ਉੱਤੇ ਪਰਮੇਸ਼ਵਰ ਦਾ ਕ੍ਰੋਧ ਤਾਂ ਆਕਾਸ਼ੋਂ ਪ੍ਰਗਟ ਹੋਇਆ। ਕਿਉਂ ਜੋ ਪਰਮੇਸ਼ਵਰ ਦੇ ਵਿਖੇ ਜੋ ਕੁਝ ਮਾਲੂਮ ਹੋ ਸਕਦਾ ਹੈ ਸੋ ਉਹਨਾਂ ਵਿੱਚ ਪ੍ਰਕਾਸ਼ ਹੈ, ਇਸ ਲਈ ਜੋ ਪਰਮੇਸ਼ਵਰ ਨੇ ਉਹਨਾਂ ਉੱਤੇ ਉਸ ਨੂੰ ਪ੍ਰਗਟ ਕੀਤਾ। ਅਤੇ ਉਹ ਪਰਮੇਸ਼ਵਰ ਦੀ ਵਿਧੀ ਜਾਣ ਕੇ ਭਈ ਇਹੋ ਜਿਹੇ ਕੰਮ ਕਰਨ ਵਾਲੇ ਮਰਨ ਦੇ ਯੋਗ ਹਨ, ਨਿਰੇ ਆਪ ਹੀ ਨਹੀਂ ਕਰਦੇ ਸਗੋਂ ਕਰਨ ਵਾਲਿਆਂ ਤੋਂ ਵੀ ਪ੍ਰਸੰਨ ਹੁੰਦੇ ਹਨ। ਪਰਮੇਸ਼ਵਰ ਆਪਣੇ ਵਚਨ ਦੇ ਪੜ੍ਹੇ ਜਾਣ ਉੱਪਰ ਬਰਕਤ ਦੇਵੇ। ਅਤੇ ਮੈਂ ਧਰਮ ਗ੍ਰੰਥ ਵਿੱਚ ਦੇਖਿਆ ਹੈ ਕਿ ਜਦੋਂ ਪ੍ਰਭੂ ਆਪਣੇ ਪਹਿਲੇ ਆਗਮਨ ਵਿੱਚ ਆਇਆ ਸੀ ਜਾਂ ਪਹਿਲੀ ਆਮਦ ਵਿੱਚ ਆਇਆ ਸੀ, ਤਾਂ ਪੁਰਾਣੇ ਨੇਮ ਤੋਂ ਨਵੇਂ ਨੇਮ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਹੋਈਆਂ ਸਨ। ਉੱਥੇ ਸ਼ਰ੍ਹਾ ਦਾ ਇੱਕ ਬਹੁਤ ਹੀ ਮਹੱਤਵਪੂਰਨ ਭਾਗ ਸੀ ਜਿਹਨੂੰ ਨੈਤਿਕ ਸ਼ਰ੍ਹਾ ਕਿਹਾ ਜਾਂਦਾ ਸੀ, ਜੋ ਕਿ ਇੱਕ ਪਵਿੱਤਰ ਸ਼ਰ੍ਹਾ ਸੀ। ਅਤੇ ਮੈਂ ਦੇਖਿਆ ਕਿ ਪ੍ਰਭੂ ਯਿਸੂ ਮਸੀਹ ਦੀ ਆਮਦ ਦੇ ਨਾਲ ਇਹਨਾਂ ਵਿੱਚੋਂ ਕੁਝ ਸ਼ਰ੍ਹਾ ਬਦਲੀ ਗਈ ਸੀ। ਪਰ ਜੇਕਰ ਤੁਸੀਂ ਪਵਿੱਤਰ ਸ਼ਾਸਤਰ ਵਿੱਚ ਦੇਖਿਆ ਹੋਵੇ ਕਿ ਪੁਰਾਣੇ ਨੇਮ ਦੇ ਪਰਮੇਸ਼ਵਰ ਦੀ ਸ਼ਰ੍ਹਾ ਕਦੇ ਨਹੀਂ ਬਦਲੀ। ਪਰਮੇਸ਼ਵਰ ਦੀ ਨੈਤਿਕ ਸ਼ਰ੍ਹਾ ਅਟਲ ਸੀ, ਇਸ ਲਈ ਪਰਮੇਸ਼ਵਰ ਦੀ ਨੈਤਿਕ ਸ਼ਰ੍ਹਾ ਨੂੰ ਨਵੇਂ ਨੇਮ ਵਿੱਚ ਸ਼ਾਮਲ ਕੀਤਾ ਗਿਆ ਸੀ। ਹਾਂ, ਮੈਂ ਵਿਸ਼ਵਾਸ ਕਰਦਾ ਹਾਂ ਕਿ ਪਰਮੇਸ਼ਵਰ ਦੀ ਸ਼ਰ੍ਹਾ ਸੰਪੂਰਨ ਹੈ ਜੋ ਜਾਨਾਂ ਨੂੰ ਬਦਲਦੀ ਹੈ। 10 ਹੁਕਮਾਂ ਵਰਗੇ ਕਾਨੂੰਨ ਜਿਸ ਵਿੱਚ ਕਿਹਾ ਗਿਆ ਸੀ ਕਿ ਤੂੰ ਵਿਭਚਾਰ ਨਾ ਕਰ, ਸ਼ਰ੍ਹਾ ਕਹਿੰਦੀ ਹੈ ਕਿ ਤੂੰ ਚੋਰੀ ਨਾ ਕਰ, ਤੂੰ ਖੂਨ ਨਾ ਕਰ, ਤੂੰ ਲੋਭ ਨਾ ਕਰ, ਅਤੇ ਹੋਰ ਸ਼ਰ੍ਹਾ ਜੋ ਇਸ ਦੇ ਨਾਲ ਨਾਲ ਜਾਂਦੀ ਹੈ। ਪਰ ਇਹਨਾਂ ਸਾਰੀਆਂ ਗੱਲਾਂ ਨੂੰ ਛੱਡ ਕੇ ਜੇਕਰ ਤੁਸੀਂ ਆਪਣੀ ਬਾਈਬਲ ਨੂੰ ਸਹੀ ਢੰਗ ਨਾਲ ਖੋਜਦੇ ਹੋ ਤਾਂ ਤੁਸੀਂ ਦੇਖੋਗੇ ਕਿ ਪਰਮੇਸ਼ਵਰ ਦੀ ਨੈਤਿਕ ਸ਼ਰ੍ਹਾ ਕਦੇ ਵੀ ਨਹੀਂ ਬਦਲੀ, ਪਰ ਇਸ ਨੂੰ ਹੋਰ ਉੱਚਾ ਚੁੱਕਿਆ ਗਿਆ ਸੀ, ਇਸ ਨੂੰ ਸਖਤ ਬਣਾਇਆ ਗਿਆ ਸੀ, ਜਦੋਂ ਕਿ ਦੂਜੀ ਸ਼ਰ੍ਹਾ ਨੂੰ ਅਧਿਆਤਮਿਕ ਬਣਾਇਆ ਗਿਆ ਸੀ, ਪਰ ਇਹ ਪਹਿਲਾਂ ਵਾਂਗ ਹੀ ਰਹੀ ਅਤੇ ਹੋਰ ਵੀ ਸਖਤ ਹੋ ਗਈ ਸੀ।
ਇਸ ਲਈ ਹੁਣ ਪੁਰਾਣੇ ਨੇਮ ਦੀ ਉਹ ਸਾਰੀ ਸ਼ਰ੍ਹਾ, ਜਿਵੇਂ ਕਿ ਇੱਕ ਜਾਨਵਰ ਦੇ ਨਾਲ ਜਾਣ ਬਾਰੇ ਅਤੇ ਇੱਕ ਆਦਮੀ ਦਾ ਆਦਮੀ ਦੇ ਨਾਲ ਜਾਣਾ, ਔਰਤ ਦਾ ਔਰਤ ਦੇ ਨਾਲ ਜਾਣਾ, ਜਿਵੇਂ ਕਿ ਵਿਵਸਥਾ ਸਾਰ ਵਿੱਚ ਇਹ ਸਾਰਾ ਅਨੈਤਿਕ ਜੀਵਨ ਅਤੇ ਸਾਰੇ ਭ੍ਰਿਸ਼ਟਾਚਾਰ, ਇਸ ਭ੍ਰਿਸ਼ਟ ਜਿਨਸੀ ਅਨੈਤਿਕਤਾ ਜੋ ਉਸ ਸਮੇਂ ਸੀ, ਇਸ ਨੂੰ ਵਿਵਸਥਾ ਸਾਰ ਅਤੇ ਲੇਵੀਆਂ ਦੀ ਕਿਤਾਬ ਵਿੱਚ ਮੂਸਾ ਦੁਆਰਾ ਲਿਖਿਆ ਗਿਆ ਸੀ। ਹੁਣ ਇਸ ਸ਼ਰ੍ਹਾ ਨੂੰ ਕਦੇ ਵੀ ਬਦਲਿਆ ਨਹੀਂ ਗਿਆ ਸੀ, ਭਾਵੇਂ ਕਿ ਸ਼ਰ੍ਹਾ ਉਸ ਪਾਪ ਵਿੱਚ ਆਈ ਸੀ। ਇੰਜ ਜਾਪਦਾ ਹੈ ਕਿ ਸ਼ਰ੍ਹਾ ਤੋਂ ਪਹਿਲਾਂ ਪਾਪ ਮੌਜੂਦ ਸੀ ਅਤੇ ਅਸੀਂ ਇਸ ਨੂੰ ਵਾਪਸ ਅਦਨ ਦੇ ਬਾਗ ਵਿੱਚ ਲੱਭ ਸਕਦੇ ਹਾਂ। ਇਹ ਭਲੇ ਤੇ ਬੁਰੇ ਦੇ ਗਿਆਨ ਦਾ ਦਰਖਤ ਸੀ ਤੇ ਜੇਕਰ ਤੁਸੀਂ ਧਿਆਨ ਨਾਲ ਵੇਖੋਗੇ ਤਾਂ ਤੁਸੀਂ ਪਾਓਗੇ ਕਿ ਜੋ ਉਸ ਰੁੱਖ ਵਿੱਚੋਂ ਨਿਕਲਿਆ ਉਹ ਇੱਕ ਜਿਨਸੀ ਅਨੈਤਿਕਤਾ ਸੀ ਅਤੇ ਨੈਤਿਕ ਸ਼ਰ੍ਹਾ ਨੇ ਜਿਨਸੀ ਅਨੈਤਿਕਤਾ ਨੂੰ ਘੇਰ ਲਿਆ ਸੀ ਅਤੇ ਇਸ ਵਿੱਚ ਬਹੁਤ ਘੱਟ ਜਾਂ ਕੋਈ ਬਦਲਾਵ ਨਹੀਂ ਸੀ। ਅਤੇ ਜੋ ਕੁਝ ਵੀ ਬਦਲਿਆ ਗਿਆ ਸੀ ਉਹ ਬਸ ਇਹ ਸੀ ਕਿ ਇਸ ਨੂੰ ਹੋਰ ਜ਼ਿਆਦਾ ਵੱਡਾ ਕੀਤਾ ਗਿਆ ਸੀ, ਪਰ ਭਲੇ ਤੇ ਬੁਰੇ ਦੇ ਗਿਆਨ ਦੇ ਦਰਖਤ ਤੋਂ ਨਿਕਲੀਆਂ ਇਹਨਾਂ ਬੁਰਾਈਆਂ ਦੇ ਸੰਬੰਧ ਵਿੱਚ ਕੁਦਰਤੀ ਸ਼ਰ੍ਹਾ ਉਸੇ ਤਰ੍ਹਾਂ ਬਣੀ ਰਹੀ ਤੇ ਇਹੀ ਸਾਰੀ ਮਨੁੱਖ ਜਾਤ ਦੀ ਸਮੱਸਿਆ ਹੈ। ਅੱਜ ਸਾਰੀ ਮਨੁੱਖ ਜਾਤ ਦੀ ਸਮੱਸਿਆ, ਜਿਹੜੇ ਜਿਉਂਦੇ ਹਨ, ਜਿਹੜੇ ਮਰ ਗਏ ਤੇ ਉਹ ਜੋ ਅੱਜ ਤੱਕ ਜਿਉਂਦੇ ਹਨ, ਇਹ ਸਾਰੇ ਉਸ ਅਨੈਤਿਕਤਾ ਦੇ ਰੁੱਖ ਨਾਲ ਲਟਕੇ ਹੋਏ ਹਨ। ਅਤੇ ਇੱਥੇ ਰੋਮੀਆਂ ਦੀ ਅਧਿਆਇ ਵਿੱਚ ਇਹ ਸਾਨੂੰ ਜਿਨਸੀ ਅਨੈਤਿਕਤਾ ਦਾ ਇੱਕ ਬਹੁਤ ਹੀ ਸ਼ਾਨਦਾਰ ਵਰਣਨ ਦੇ ਰਿਹਾ ਹੈ। ਬਾਈਬਲ ਦੇ ਇਹਨਾਂ ਪੰਨਿਆਂ ਵਿੱਚ ਪਰਮੇਸ਼ਵਰ ਦੀ ਪਵਿੱਤਰਤਾ ਦੀ ਸ਼ਰ੍ਹਾ ਦਰਜ ਹੈ ਅਤੇ ਤੁਸੀਂ ਇਸ ਨੂੰ ਰੋਮੀਆਂ ਦਾ ਖਤ ਉਹਦਾ ਪਹਿਲਾ ਅਧਿਆਇ ਉਸ ਦੀਆਂ 18 ਤੋਂ 32 ਆਇਤਾਂ ਵਿੱਚ ਪੜ੍ਹ ਸਕਦੇ ਹੋ। ਤੇ ਇਹ ਤੁਹਾਨੂੰ ਦੱਸਦਾ ਹੈ ਕਿ ਇੱਕ ਨਿਆਂ ਉਹਨਾਂ ਲੋਕਾਂ ਦੇ ਉੱਪਰ ਆਉਣ ਜਾ ਰਿਹਾ ਹੈ ਜਿਹੜੇ ਇਹੋ ਜਿਹੀ ਅਪਵਿੱਤਰਤਾ ਦਾ ਅਭਿਆਸ ਕਰਦੇ ਹਨ। ਪਰਮੇਸ਼ਵਰ ਦੀ ਇਹ ਪਵਿੱਤਰਤਾ ਬਾਈਬਲ ਦੇ ਪੰਨਿਆਂ ਵਿੱਚ ਦਰਜ ਹੈ, ਜਿਸ ਦਾ ਪ੍ਰਚਾਰ ਸਾਨੂੰ ਰਸੂਲਾਂ ਅਤੇ ਨਬੀਆਂ ਦੁਆਰਾ ਕੀਤਾ ਗਿਆ ਹੈ। ਅਤੇ ਪਰਮੇਸ਼ਵਰ ਨੇ ਅੱਜ ਦੇ ਦਿਨ ਏਲੀਆ ਨਾਮ ਦੇ ਇੱਕ ਨਬੀ ਨੂੰ ਸਾਡੇ ਲਈ ਭੇਜਿਆ ਤਾਂ ਕਿ ਪਰਮੇਸ਼ਵਰ ਸਾਨੂੰ ਉਤਪਤ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ ਦੇ ਪਵਿੱਤਰਤਾਈ ਦੇ ਮਾਨਕਾਂ ਨੂੰ ਯਾਦ ਕਰਵਾ ਸਕੇ। ਇਸ ਨੂੰ ਬਦਲਿਆ ਨਹੀਂ ਜਾ ਸਕਦਾ ਹੈ, ਇਸ ਨੂੰ ਸੋਧਿਆ ਨਹੀਂ ਜਾ ਸਕਦਾ ਹੈ, ਕਿਉਂਕਿ ਇਹ ਉਹ ਚੀਜ਼ ਹੈ ਜਿਸ ਨੇ ਪਰਮੇਸ਼ਰ ਤੇ ਆਦਮੀ ਨੂੰ ਅਦਨ ਦੇ ਬਾਗ ਵਿੱਚ ਜੁਦਾ ਕੀਤਾ। ਪਾਪ, ਅਪਵਿੱਤਰਤਾਈ, ਜਿਨਸੀ ਅਨੈਤਿਕਤਾ, ਵਿਗਾੜ ਅਤੇ ਇਹੋ ਜਿਹੇ ਪਾਪ ਕਰਨ ਦੇ ਸਾਰੇ ਢੰਗ, ਇਹਨਾਂ ਸਭ ਨੂੰ ਪਰਮੇਸ਼ਰ ਨਫ਼ਰਤ ਕਰਦਾ ਹੈ। ਪਰਮੇਸ਼ਰ ਇਹਨਾਂ ਨੂੰ ਨਹੀਂ ਚਾਹੁੰਦਾ। ਉਹ ਨਹੀਂ ਚਾਹੁੰਦਾ ਕਿ ਇਹਨਾਂ ਸਭ ਦਾ ਨਾਮ ਸਾਡੇ ਦਰਮਿਆਨ ਹੋਵੇ।
ਪੌਲਸ ਰਸੂਲ ਨੇ ਕਿਹਾ, ਕਿਉਂ ਜੋ ਪਰਮੇਸ਼ਰ ਦੇ ਵਿਖੇ ਜੋ ਕੁਝ ਮਾਲੂਮ ਹੋ ਸਕਦਾ ਹੈ ਸੋ ਉਹਨਾਂ ਵਿੱਚ ਪ੍ਰਕਾਸ਼ ਹੈ, ਇਸ ਲਈ ਜੋ ਪਰਮੇਸ਼ਰ ਨੇ ਉਹਨਾਂ ਉੱਤੇ ਉਸ ਨੂੰ ਪ੍ਰਗਟ ਕੀਤਾ। ਸੋ ਉਹ ਅਣਜਾਣ ਲੋਕ ਨਹੀਂ ਹਨ। ਇਹ ਉਹ ਲੋਕ ਹਨ ਜੋ ਅਣਜਾਣ ਨਹੀਂ ਹਨ। ਇਹ ਉਹ ਲੋਕ ਹਨ ਜਿਹੜੇ ਸਹੀ ਤੇ ਗਲਤ ਨੂੰ ਜਾਣਦੇ ਹਨ ਅਤੇ ਹਰ ਇੱਕ ਤਰ੍ਹਾਂ ਨਾਲ ਉਹ ਲੋਕ ਇਹ ਸਮਝਦੇ ਹਨ ਕਿ ਪਰਮੇਸ਼ਰ ਨੇ ਉਹਨਾਂ ਨੂੰ ਕੀ ਕਿਹਾ ਸੀ। ਪਰਮੇਸ਼ਰ ਨੇ ਆਪਣੇ ਆਪ ਨੂੰ ਉਹਨਾਂ ਉੱਤੇ ਪ੍ਰਗਟ ਕਰ ਦਿੱਤਾ। ਹਾਂ, ਪਰਮੇਸ਼ਰ ਨੇ ਉਹਨਾਂ ਨੂੰ ਪਵਿੱਤਰਤਾਈ ਦੇ ਸੰਦੇਸ਼ ਦੀ ਸਮਝ ਦਿੱਤੀ ਸੀ। ਪਰਮੇਸ਼ਰ ਨੇ ਆਪਣੇ ਨਬੀਆਂ ਦੁਆਰਾ ਅੱਜ ਸੰਸਾਰ ਭਰ ਵਿੱਚ ਇੱਕ ਪਵਿੱਤਰਤਾਈ ਦਾ ਸੰਦੇਸ਼ ਭੇਜਿਆ ਹੈ ਤੇ ਜੇਕਰ ਲੋਕ ਉਸ ਪਵਿੱਤਰਤਾਈ ਦੇ ਸੰਦੇਸ਼ ਨੂੰ ਨਹੀਂ ਸੁਣਦੇ ਜੋ ਉਹਨਾਂ ਨੇ ਪਰਮੇਸ਼ਰ ਨਬੀ ਵਿਲੀਅਮ ਬ੍ਰਾਨਹਮ ਦੇ ਕੋਲੋਂ ਸੁਣਿਆ ਹੈ, ਜਿਵੇਂ ਕਿ ਪਵਿੱਤਰ ਸ਼ਾਸਤਰ ਕਹਿੰਦਾ ਹੈ, ਸੋ ਹੇ ਮਨੁੱਖ, ਤੂੰ ਭਾਵੇਂ ਕੋਈ ਵੀ ਕਿਉਂ ਨਾ ਹੋਵੇ, ਤੇਰੇ ਲਈ ਕੋਈ ਉਜ਼ਰ ਨਹੀਂ ਹੈ। ਪਰਮੇਸ਼ਰ ਨੇ ਪਵਿੱਤਰਤਾਈ ਦੇ ਸੰਦੇਸ਼ ਨੂੰ ਅੱਜ ਦੇ ਦਿਨ ਆਪਣੇ ਨਬੀ ਦੁਆਰਾ ਇਸ ਸੰਸਾਰ ਵਿੱਚ ਭੇਜਿਆ ਤੇ ਜੇਕਰ ਇਹ ਲੋਕ ਜਿਨ੍ਹਾਂ ਨੇ ਨਬੀ ਦੇ ਸੰਦੇਸ਼ ਨੂੰ ਇੱਕ ਵਾਰੀ ਜਾਂ ਦੋ ਵਾਰੀ ਸੁਣਿਆ ਤੇ ਉਹਨਾਂ ਵਾਸਤੇ ਕੋਈ ਵੀ ਉਜ਼ਰ ਨਹੀਂ ਹੈ ਅਤੇ ਪਰਮੇਸ਼ਰ ਦੀ ਸ਼ਕਤੀ ਦੇ ਪ੍ਰਦਰਸ਼ਨ ਨੂੰ ਵੇਖਿਆ ਹੈ, ਤਦ ਫਿਰ ਸਾਡੇ ਬਾਰੇ ਕੀ ਜਿਹੜੇ ਇਸ ਸੰਦੇਸ਼ ਦੇ ਥੱਲੇ ਬੈਠੇ ਹਨ ਤੇ ਸਾਡੇ ਕੋਲ ਟੇਪਾਂ ਹਨ, ਸਾਡੇ ਕੋਲ ਕਿਤਾਬਾਂ ਹਨ ਅਤੇ ਪਵਿੱਤਰਤਾ ਦੇ ਸੰਦੇਸ਼ ਦੇ ਅੰਦਰ ਅਤੇ ਬਾਹਰ ਨੂੰ ਜਾਣਦੇ ਹਾਂ ਅਤੇ ਇਸ ਤੋਂ ਮੂੰਹ ਫੇਰ ਕੇ ਇਦਾਂ ਹੀ ਲੰਘ ਜਾਈਏ ਅਤੇ ਟੈਲੀਵਿਜ਼ਨ ਅਤੇ ਖੇਡਾਂ ਅਤੇ ਇੱਕ ਢਿੱਲੇ ਜਿਹੇ ਰਹਿਣ ਸਹਿਣ ਨੂੰ ਵਾਪਸ ਅਪਣਾ ਲਈਏ। ਅੰਤ ਸਮੇਂ ਦੇ ਸੰਦੇਸ਼ ਦੇ ਥੱਲੇ ਬੈਠਣ ਤੋਂ ਬਾਅਦ ਨੌਜਵਾਨ ਲੋਕ ਹਰਾਮਕਾਰੀ ਅਤੇ ਜਨਾਹਕਾਰੀ ਵੱਲ ਭੱਜਣਗੇ ਅਤੇ ਆਦਮੀ ਅਤੇ ਔਰਤਾਂ ਜਨਾਹਕਾਰੀ ਕਰਨਗੇ। ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਹਾਂ ਕਿ ਜਿਸ ਨੂੰ ਬਹੁਤਾ ਦਿੱਤਾ ਗਿਆ, ਉਸ ਦੇ ਕੋਲੋਂ ਬਹੁਤੇ ਦਾ ਹਿਸਾਬ ਲਿਆ ਜਾਣ ਵਾਲਾ ਹੈ। ਇਹ ਚੰਗਾ ਹੁੰਦਾ ਕਿ ਜੇ ਤੁਸੀਂ ਸੱਚਾਈ ਨੂੰ ਜਾਣਦੇ ਹੀ ਨਾ। ਜਿਹਨੂੰ ਬਹੁਤ ਦਿੱਤਾ ਗਿਆ, ਉਸ ਕੋਲੋਂ ਬਹੁਤੇ ਦਾ ਹਿਸਾਬ ਲਿਆ ਜਾਣਾ ਹੈ। ਇਹੀ ਹੈ ਜੋ ਅੱਜ ਅੰਤ ਸਮੇਂ ਦੇ ਚਰਚ ਨਾਲ ਵਾਪਰਿਆ ਹੈ ਕਿ ਉਹ ਇਸ ਸੱਚ ਨੂੰ ਜਾਣਨ ਤੋਂ ਬਾਅਦ ਬੰਧਨ ਦੇ ਜੂਲੇ ਵਿੱਚ ਦੁਬਾਰਾ ਫਸ ਰਹੇ ਹਨ ਅਤੇ ਉਹ ਕਹਿੰਦਾ ਹੈ ਕਿ ਉਹ ਜੋ ਭਲਾ ਕਰਨਾ ਜਾਣਦਾ ਸੀ ਅਤੇ ਉਹਨੇ ਨਹੀਂ ਕੀਤਾ, ਉਹਨੂੰ ਬਹੁਤੇ ਕੋੜਿਆਂ ਦੀ ਮਾਰ ਪਵੇਗੀ। ਸੰਦੇਸ਼ ਦੇ ਇਹਨਾਂ ਪੈਰੋਕਾਰਾਂ ਦੇ ਉੱਪਰ ਮਹਾਨ ਨਿਆਂ ਆਉਣ ਜਾ ਰਹੇ ਹਨ। ਉਹ ਜਿਹੜੇ ਭਾਈ ਬ੍ਰੈਨਹਮ ਦੇ ਸੰਦੇਸ਼ਾਂ ਦੇ ਪੇਜਾਂ ਨੂੰ ਖੋਜਦੇ ਹਨ, ਉਸ ਦੀਆਂ ਟੇਪਾਂ ਨੂੰ ਸੁਣਦੇ ਹਨ, ਬਾਈਬਲ ਨੂੰ ਜਾਣਦੇ ਹਨ ਅਤੇ ਇਹ ਜਾਣਦੇ ਹਨ ਕਿ ਪਵਿੱਤਰਤਾ ਦਾ ਸੰਦੇਸ਼ ਕੀ ਕਹਿੰਦਾ ਹੈ, ਤੇ ਤਦ ਫਿਰ ਉਹ ਇਸ ਨੂੰ ਰੱਦ ਕਰ ਦੇਣਗੇ। ਉਹ ਇਸ ਘੜੀ ਦੇ ਸੰਦੇਸ਼ ਨੂੰ ਵਿਗਾੜ ਦੇਣਗੇ ਤੇ ਉਹ ਇਸ ਸੰਦੇਸ਼ ਨੂੰ ਵਿਗਾੜਨਾ ਚਾਹੁੰਦੇ ਹਨ ਤੇ ਪ੍ਰਚਾਰਕ ਵੀ ਇਸ ਸੰਦੇਸ਼ ਨੂੰ ਬਦਲ ਰਹੇ ਹਨ ਅਤੇ ਆਦਮੀਆਂ ਨੂੰ ਇਹੀ ਕਰਨ ਦੀ ਸਿੱਖਿਆ ਦੇ ਰਹੇ ਹਨ। ਤੇ ਬਾਈਬਲ ਕਹਿੰਦੀ ਹੈ, ਜਿਹੜੇ ਉਸ ਨੂੰ ਲੱਭਦੇ ਹਨ ਸੋ ਵਿਰਲੇ ਹਨ।
ਹੁਣ ਜਦੋਂ ਤੁਸੀਂ ਇਸ ਨੂੰ ਇਸ ਦ੍ਰਿਸ਼ਟੀਕੋਣ ਤੋਂ ਵੇਖਦੇ ਹੋ, ਇਹ ਬਹੁਤ ਹੀ ਤੰਗ ਰਸਤਾ ਹੈ। ਇਹ ਸੰਕੁਚਿਤ ਹੋ ਰਿਹਾ ਹੈ। ਹਰ ਕੋਈ ਜਿਹੜਾ ਪ੍ਰਭੂ ਪ੍ਰਭੂ, ਨਬੀ ਨਬੀ, ਸੰਦੇਸ਼ ਸੰਦੇਸ਼ ਕਹਿੰਦਾ ਹੈ, ਕੀ ਉਹ ਪਰਮੇਸ਼ਵਰ ਦੇ ਰਾਜ ਦੇ ਵਿੱਚ ਪ੍ਰਵੇਸ਼ ਕਰੇਗਾ? ਨਹੀਂ ਪਿਆਰਿਓ, ਪਰ ਉਹ ਜਿਹੜਾ ਮੇਰੇ ਸਵਰਗੀ ਪਿਤਾ ਦੀ ਇੱਛਾ ਨੂੰ ਪੂਰਾ ਕਰਦਾ ਹੈ। ਹਰ ਕੋਈ ਜੋ ਸੰਦੇਸ਼ ਦੇ ਮਗਰ ਹੈ, ਉਹ ਦੁਲਹਨ ਨਹੀਂ ਹੈ। ਮਿਲੀ ਜੁਲੀ ਭੀੜ ਇਸ ਸੰਦੇਸ਼ ਦੇ ਮਗਰ ਚੱਲ ਰਹੀ ਹੈ। ਇਸ ਸੰਦੇਸ਼ ਨੂੰ ਮੰਨਣ ਵਾਲੇ ਲੋਕਾਂ ਅਤੇ ਪ੍ਰਚਾਰਕਾਂ ਦਾ ਸਭ ਤੋਂ ਵੱਡਾ ਧੋਖਾ ਇਹ ਹੈ ਕਿ ਉਹ ਇਸ ਰਲੀ ਮਿਲੀ ਭੀੜ ਨੂੰ ਦੁਲਹਨ ਕਹਿ ਕੇ ਸੰਬੋਧਨ ਕਰਦੇ ਹਨ। ਪਿਆਰਿਓ, ਯਾਦ ਰੱਖੋ, ਦੁਲਹਨ ਇਸ ਮਿਲੀ ਜੁਲੀ ਭੀੜ ਦੇ ਵਿੱਚ ਹੈ ਅਤੇ ਉਹ ਪਵਿੱਤਰਤਾਈ ਦੇ ਸੰਦੇਸ਼ ਦੀ ਪਾਲਣਾ ਕਰੇਗੀ। ਉਹ ਹਰ ਇੱਕ ਅੱਖਰ ਦੀ ਪਾਲਣਾ ਕਰੇਗੀ। ਤੇ ਅਸੀਂ ਇਹ ਪੀੜ੍ਹੀ ਹਾਂ ਜੋ ਸਦੂਮ ਤੇ ਅਮਰਾ ਦੇ ਇਸ ਯੁੱਗ ਵਿੱਚ ਆਈ ਹੈ, ਜਿੱਥੇ ਕਿ ਇਹ ਸਾਰੀਆਂ ਚੀਜ਼ਾਂ, ਆਦਮੀ, ਔਰਤ, ਜਾਨਵਰ, ਇੱਥੋਂ ਤੱਕ ਕਿ ਕੁਦਰਤ ਵੀ ਵਿਗੜੀ ਹੋਈ ਹੈ। ਤੇ ਇਹ ਪੀੜ੍ਹੀ ਅੱਗ ਨਾਲ ਸਾੜੇ ਜਾਣ ਦੇ ਵਾਸਤੇ ਪਰਮੇਸ਼ਵਰ ਦੇ ਇਸ ਏਜੰਡੇ ਉੱਪਰ ਹੈ, ਜਿਵੇਂ ਕਿ ਬਾਈਬਲ ਆਖਦੀ ਹੈ। ਮਲਾਕੀ 4 ਅਧਿਆਇ ਉਸ ਦੀਆਂ ਪਹਿਲੀਆਂ 2 ਆਇਤਾਂ। ਤਾਂ ਵੇਖੋ, ਉਹ ਦਿਨ ਆਉਂਦਾ ਹੈ ਤੰਦੂਰ ਵਾਂਗੂ ਸਾੜਨ ਵਾਲਾ, ਸਾਰੇ ਆਕੜਬਾਜ਼ ਅਤੇ ਸਾਰੇ ਦੁਸ਼ਟ ਪੁੱਠਾ ਹੋਣਗੇ। ਉਹ ਦਿਨ ਉਹਨਾਂ ਨੂੰ ਸਾੜਨ ਲਈ ਆਉਂਦਾ ਹੈ, ਸੈਨਾ ਦਾ ਯਹੋਵਾ ਆਖਦਾ ਹੈ, ਉਹ ਉਹਨਾਂ ਦੇ ਲਈ ਟੁੰਡ ਮੁੰਡ ਨਾ ਛੱਡੇਗਾ। ਪਰ ਤੁਹਾਡੇ ਲਈ ਜਿਹੜੇ ਮੇਰੇ ਨਾਮ ਦਾ ਭੈ ਮੰਨਦੇ ਹੋ, ਧਰਮ ਦਾ ਸੂਰਜ ਚੜ੍ਹੇਗਾ ਅਤੇ ਉਹਦੀਆਂ ਕਿਰਨਾਂ ਵਿੱਚ ਸ਼ਿਫਾ ਹੋਵੇਗੀ। ਸਾਨੂੰ ਅੱਜ ਆਪਣੇ ਪਰਮੇਸ਼ਵਰ ਦਾ ਧੰਨਵਾਦ ਕਰਨਾ ਚਾਹੀਦਾ ਹੈ ਕਿ ਅਸੀਂ ਪ੍ਰਭੂ ਦੇ ਨਾਮ ਤੋਂ ਡਰਦੇ ਹਾਂ, ਕਿਉਂਕਿ ਪਰਮੇਸ਼ਵਰ ਦਾ ਡਰ ਬੁੱਧ ਦਾ ਮੂਲ ਹੈ। ਜ਼ਬੂਰ 111। ਜਦੋਂ ਤੁਸੀਂ ਪਰਮੇਸ਼ਵਰ ਤੋਂ ਡਰਨਾ ਸ਼ੁਰੂ ਕਰ ਦਿੰਦੇ ਹੋ, ਤਾਂ ਤੁਸੀਂ ਉਹ ਕਰੋਗੇ ਜੋ ਕਿ ਸਹੀ ਹੈ। ਤੁਸੀਂ ਉਹਦਾ ਆਦਰ ਕਰੋਗੇ। ਇਹ ਦੁੱਖ ਵਾਲਾ ਡਰ ਨਹੀਂ ਹੈ ਜਦੋਂ ਤੁਸੀਂ ਉਹਦਾ ਆਦਰ ਕਰਦੇ ਹੋ, ਜਦੋਂ ਤੁਸੀਂ ਉਸ ਨੂੰ ਸਤਿਕਾਰ ਦਿੰਦੇ ਹੋ, ਜਦੋਂ ਤੁਸੀਂ ਉਸ ਨੂੰ ਪਿਆਰ ਕਰਦੇ ਹੋ ਜੋ ਉਸਨੇ ਕਲਵਰੀ ਦੇ ਉੱਪਰ ਕੀਤਾ, ਜਦੋਂ ਤੁਸੀਂ ਉਸ ਦੀਆਂ ਸਾਰੀਆਂ ਕੁਰਬਾਨੀਆਂ ਨੂੰ ਪਿਆਰ ਕਰਦੇ ਹੋ ਜੋ ਉਸਨੇ ਤੁਹਾਡੇ ਤੇ ਮੇਰੇ ਲਈ ਦਿੱਤੀਆਂ, ਜਦੋਂ ਤੁਸੀਂ ਇਸ ਆਨੰਦ ਜੀਵਨ ਦੀ ਸਾਰੀ ਕੀਮਤ ਨੂੰ ਵੇਖਦੇ ਹੋ। ਮੇਰੇ ਪਿਆਰਿਓ, ਇਹੀ ਹੈ ਜਿੱਥੇ ਕਿ ਪਰਮੇਸ਼ਰ ਸਾਨੂੰ ਦੇਖਣਾ ਚਾਹੁੰਦਾ ਹੈ। ਇਸੇ ਕਰਕੇ ਸੇਵਾਦਾਰ ਤੇ ਸੇਵਕਾਈ ਤੁਹਾਨੂੰ ਕਿਸੇ ਵੱਡੀ ਸੋਟੀ ਨਾਲ ਨਹੀਂ ਮਾਰਦੇ, ਨਹੀਂ। ਉਹ ਤੁਹਾਨੂੰ ਇਸ ਤਰ੍ਹਾਂ ਪ੍ਰਚਾਰ ਨਹੀਂ ਕਰਦੇ ਕਿ ਤੁਹਾਨੂੰ ਹੇਠਾਂ ਤੱਕ ਥੱਲੇ ਸੁੱਟ ਦੇਣ, ਜਿੱਥੋਂ ਕਿ ਤੁਸੀਂ ਦੁਬਾਰਾ ਉੱਪਰ ਨੂੰ ਨਾ ਉੱਠ ਸਕੋ। ਪਿਆਰਿਓ, ਉਹ ਤੁਹਾਡੇ ਕੱਪੜਿਆਂ ਦੇ ਕਰਕੇ ਤੁਹਾਨੂੰ ਮਾਰਦੇ ਕੁੱਟਦੇ ਨਹੀਂ, ਨਹੀਂ, ਪਰ ਉਹ ਤਾਂ ਤੁਹਾਨੂੰ ਪਰਮੇਸ਼ਰ ਦਾ ਵਚਨ ਦੱਸਦੇ ਹਨ। ਇਹ ਸੇਵਕਾਈ ਅਤੇ ਇਹ ਸੰਦੇਸ਼ ਜੋ ਇਸ ਸੰਸਾਰ ਦੇ ਵਿੱਚ ਆਇਆ ਹੈ, ਇਸ ਨੇ ਸਾਨੂੰ ਪਰਮੇਸ਼ਰ ਦੇ ਕੋਲ ਲੈ ਕੇ ਆਂਦਾ ਹੈ।
ਇਹ ਸੇਵਕਾਈ ਅਤੇ ਇਹ ਸੰਦੇਸ਼ ਜੋ ਇਸ ਸੰਸਾਰ ਦੇ ਵਿੱਚ ਆਇਆ ਹੈ, ਪਿਆਰਿਓ, ਇਸ ਨੇ ਸਾਨੂੰ ਪਰਮੇਸ਼ਰ ਦੇ ਕੋਲ ਲੈ ਕੇ ਆਉਂਦਾ ਹੈ। ਇਸ ਨੂੰ ਜਾਣਨਾ ਜ਼ਰੂਰੀ ਹੈ, ਇਹ ਬਹੁਤ ਜ਼ਰੂਰੀ ਹੈ। ਇਹ ਜੀਵਨ ਹੈ। ਇਹ ਸੇਵਕਾਈ ਅਤੇ ਇਹ ਸੰਦੇਸ਼ ਜੋ ਇਸ ਸੰਸਾਰ ਦੇ ਵਿੱਚ ਆਇਆ ਹੈ, ਇਸ ਨੇ ਸਾਨੂੰ ਪਵਿੱਤਰਤਾਈ ਦੇ ਕੋਲ, ਸਾਨੂੰ ਪਰਮੇਸ਼ਰ ਦੇ ਕੋਲ ਲੈ ਕੇ ਆਉਂਦਾ ਹੈ। ਇਸ ਨੂੰ ਜਾਣਨਾ ਜ਼ਰੂਰੀ ਹੈ। ਇਹ ਜੀਵਨ ਹੈ। ਇਹ ਸਾਰੀ ਪਵਿੱਤਰਤਾਈ, ਇਹ ਸਾਰੀਆਂ ਚੀਜ਼ਾਂ ਇੱਥੇ ਹੋਣਗੀਆਂ ਅਤੇ ਪਰਮੇਸ਼ਰ ਦੇ ਪਿਆਰ ਦੇ ਦੁਆਰਾ ਸਾਡੇ ਕੋਲ ਇੱਥੇ ਕੁਝ ਹੋਵੇਗਾ, ਕਿਉਂਕਿ ਪਵਿੱਤਰਤਾਈ ਦੇ ਮਾਨਕ ਦੀ ਆਗਿਆਕਾਰੀ ਦੇ ਕਰਕੇ ਅਸੀਂ ਇੱਕ ਵਾਰੀ ਫਿਰ ਤੋਂ ਆਪਣੇ ਪਰਮੇਸ਼ਰ ਦੇ ਚਿਹਰੇ ਨੂੰ ਵੇਖਾਂਗੇ। ਹੁਣ ਤੁਸੀਂ ਪੁੱਛ ਸਕਦੇ ਹੋ, ਪ੍ਰਚਾਰਕ, ਕਿਉਂ ਪਵਿੱਤਰਤਾਈ ਦਾ ਸੰਦੇਸ਼ ਨਾ ਬਦਲਣ ਯੋਗ ਹੈ? ਸਾਨੂੰ ਦੁਬਾਰਾ ਯਾਦ ਕਰਵਾਓ। ਪਵਿੱਤਰਤਾਈ ਦਾ ਇਹ ਸੰਦੇਸ਼ ਨਾ ਬਦਲਣ ਯੋਗ ਹੈ ਕਿਉਂਕਿ ਇਹ ਪਰਮੇਸ਼ਰ ਦੀ ਨੈਤਿਕ ਸ਼ਰ੍ਹਾ ਹੈ ਜਿਸ ਨੂੰ ਕਿ ਬਦਲਿਆ ਨਹੀਂ ਜਾ ਸਕਦਾ। ਯਿਸੂ ਮਸੀਹ ਦੀ ਦੂਜੀ ਆਮਦ ਨੂੰ ਵੇਖਣ ਦੇ ਲਈ ਅੰਤ ਸਮੇਂ ਦੇ ਵਿੱਚ ਇਹ ਦੁਲਹਨ ਦੀ ਤਿਆਰੀ ਹੈ, ਕਿਉਂਕਿ ਬਿਨਾਂ ਪਵਿੱਤਰਤਾਈ ਤੋਂ ਕੋਈ ਵੀ ਮਨੁੱਖ ਪਰਮੇਸ਼ਰ ਨੂੰ ਵੇਖ ਨਹੀਂ ਸਕੇਗਾ। ਅਤੇ ਸਦੂਮ, ਵਿਗਾੜ, ਦੁਸ਼ਟਤਾ, ਹਿੰਸਾ ਅਤੇ ਡਰ ਦੇ ਇਹੋ ਜਿਹੇ ਯੁੱਗ ਵਿੱਚ ਮਨੁੱਖ ਦਾ ਪੁੱਤਰ ਪ੍ਰਗਟ ਹੁੰਦਾ ਹੈ। ਤੇ ਜੇਕਰ ਤੁਸੀਂ ਇੱਕ ਸਦੂਮੀ ਹੋ ਤਾਂ ਤੁਸੀਂ ਮਨੁੱਖ ਦੇ ਪੁੱਤਰ ਦੇ ਪ੍ਰਗਟ ਹੋਣ ਨੂੰ ਨਹੀਂ ਦੇਖ ਸਕਦੇ। ਜੇਕਰ ਤੁਸੀਂ ਇੱਕ ਸਦੂਮੀ ਹੋ ਤਾਂ ਤੁਸੀਂ ਮਨੁੱਖ ਦੇ ਪੁੱਤਰ ਦੇ ਪ੍ਰਗਟ ਹੋਣ ਨੂੰ ਨਹੀਂ ਵੇਖ ਸਕਦੇ। ਜੇਕਰ ਤੁਸੀਂ ਵਿਗਾੜ ਕਰਨ ਵਾਲੇ ਇੱਕ ਆਦਮੀ ਹੋ ਅਤੇ ਤੁਸੀਂ ਇਸੇ ਤਰ੍ਹਾਂ ਰਹਿਣਾ ਚਾਹੁੰਦੇ ਹੋ, ਤੇ ਜੇਕਰ ਤੁਸੀਂ ਇੱਕ ਵਿਗੜੇ ਹੋਏ ਪ੍ਰਚਾਰਕ ਹੋ ਜੋ ਕਿ ਸਦੂਮ ਅਤੇ ਅਮਰਾ ਦੇ ਆਤਮਾ ਅਤੇ ਮਸਹ ਦੇ ਥੱਲੇ ਇਸ ਸੰਦੇਸ਼ ਦੇ ਮਗਰ ਚੱਲ ਰਿਹਾ ਹੈ, ਵਿਗੜੇ ਹੋਏ ਚੇਲਿਆਂ ਦੇ ਮਗਰ ਚੱਲ ਰਹੇ ਹੋ, ਵਿਗੜੇ ਹੋਏ ਆਦਮੀ ਅਤੇ ਔਰਤਾਂ ਦੇ ਮਗਰ ਚੱਲ ਰਹੇ ਹੋ, ਤਦ ਮੇਰੇ ਦੋਸਤ, ਇਹ ਪੂਰੀ ਤਰ੍ਹਾਂ ਦੇ ਨਾਲ ਅਸੰਭਵ ਹੈ ਕਿ ਤੁਹਾਡੇ ਕੋਲ ਮਨੁੱਖ ਦੇ ਪੁੱਤਰ ਦਾ ਪ੍ਰਕਾਸ਼ਨ ਹੋਵੇ। ਪਹਿਲਾ ਯੂਹੰਨਾ 5 ਅਧਿਆਇ ਉਸ ਦੀ 12 ਆਇਤ। ਜਿਹਦੇ ਕੋਲ ਪੁੱਤਰ ਹੈ ਉਹਦੇ ਕੋਲ ਜੀਵਨ ਹੈ, ਜਿਹਦੇ ਕੋਲ ਪਰਮੇਸ਼ਰ ਦਾ ਪੁੱਤਰ ਨਹੀਂ ਹੈ ਉਹਦੇ ਕੋਲ ਜੀਵਨ ਵੀ ਨਹੀਂ ਹੈ। ਯੂਹੰਨਾ ਦੀ ਇੰਜੀਲ ਉਹਦਾ 6 ਅਧਿਆਇ 53 ਆਇਤ। ਤਦ ਯਿਸੂ ਨੇ ਉਹਨਾਂ ਨੂੰ ਆਖਿਆ, ਮੈਂ ਤੁਹਾਨੂੰ ਸੱਚ ਸੱਚ ਆਖਦਾ ਹਾਂ ਕਿ ਜੇ ਤੁਸੀਂ ਮਨੁੱਖ ਦੇ ਪੁੱਤਰ ਦਾ ਮਾਸ ਨਾ ਖਾਓ ਅਤੇ ਉਹਦਾ ਲਹੂ ਨਾ ਪੀਓ ਤਾਂ ਤੁਹਾਡੇ ਵਿੱਚ ਜੀਵਨ ਨਹੀਂ ਹੈ। ਹਾਂ, ਅਤੇ ਪ੍ਰਭੂ ਆਪਣੇ ਆਪ ਨੂੰ ਮਨੁੱਖ ਦੇ ਪੁੱਤਰ ਦੇ ਰੂਪ ਵਿੱਚ ਉਹਨਾਂ ਲੋਕਾਂ ਉੱਤੇ ਪ੍ਰਗਟ ਕਰੇਗਾ ਜਿਹੜੇ ਪਵਿੱਤਰਤਾਈ ਦੇ ਸੰਦੇਸ਼ ਨੂੰ ਕਬੂਲ ਕਰਦੇ ਹਨ ਅਤੇ ਪਵਿੱਤਰਤਾਈ ਦੇ ਸੰਦੇਸ਼ ਤੇ ਵਿਸ਼ਵਾਸ ਕਰਦੇ ਹਨ ਅਤੇ ਜਿਨ੍ਹਾਂ ਨੇ ਆਪਣੇ ਦਿਲਾਂ ਨੂੰ ਸਮਰਪਿਤ ਕੀਤਾ ਹੋਇਆ ਹੈ ਅਤੇ ਉਹ ਇਸ ਘੜੀ ਦੇ ਸੰਦੇਸ਼ ਦੇ ਲਈ ਦ੍ਰਿੜਤਾ ਦੇ ਨਾਲ ਲੜ ਰਹੇ ਹਨ। ਹਾਂ, ਅਸੀਂ ਸੰਪੂਰਨ ਨਹੀਂ ਹਾਂ, ਪਰ ਅਸੀਂ ਲੜ ਰਹੇ ਹਾਂ ਅਤੇ ਅਸੀਂ ਮਨੁੱਖ ਦੇ ਪੁੱਤਰ ਦੇ ਪ੍ਰਕਾਸ਼ਨ ਦੀ ਸਮਝ ਨੂੰ ਹਾਸਲ ਕਰਨ ਦੇ ਲਈ ਯਤਨ ਕਰ ਰਹੇ ਹਾਂ। ਹਾਂ ਪਿਆਰਿਓ, ਇਸ ਲਈ ਮੈਨੂੰ ਗਲਤ ਨਾ ਸਮਝੋ। ਮੈਂ ਇਹ ਨਹੀਂ ਕਹਿ ਰਿਹਾ ਹਾਂ ਕਿ ਤੁਸੀਂ ਨੁਕਸ ਰਹਿਤ ਜਾਂ ਸੰਪੂਰਨ ਬਣਨਾ ਹੈ। ਮੈਂ ਇਹ ਕਹਿ ਰਿਹਾ ਹਾਂ ਕਿ ਤੁਸੀਂ ਤਾਂ ਸਿਰਫ ਆਪਣੇ ਆਪ ਨੂੰ ਪਰਮੇਸ਼ਰ ਨੂੰ ਸਮਰਪਿਤ ਕਰਨਾ ਹੈ। ਤੁਸੀਂ ਆਪਣੇ ਆਪ ਨੂੰ ਇਸ ਸੰਦੇਸ਼ ਨੂੰ ਸਮਰਪਿਤ ਕਰਨਾ ਹੈ ਤੇ ਤੁਸੀਂ ਆਪਣੇ ਆਪ ਨੂੰ ਪਰਮੇਸ਼ਰ ਦੀ ਇੱਛਾ ਦੇ ਅਧੀਨ ਕਰਨਾ, ਤਾਂ ਕਿ ਤੁਸੀਂ ਯਿਸੂ ਦੇ ਵਾਂਗ ਆ ਕੇ ਕਹਿ ਸਕੋ, ਮੇਰੀ ਨਹੀਂ ਪਰ ਤੇਰੀ ਇੱਛਾ ਪੂਰੀ ਹੋਵੇ। ਆਪਣੀ ਇੱਛਾ ਨੂੰ ਉਹਨੂੰ ਸਮਰਪਿਤ ਕਰ ਦਿਓ। ਫਿਰ ਵੀ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਆਪਣੇ ਉੱਤੇ ਲਟਕਿਆ ਹੋਇਆ ਵੇਖ ਸਕਦੇ ਹੋ, ਪਰ ਤੁਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਨਫ਼ਰਤ ਕਰਦੇ ਹੋ। ਤੁਸੀਂ ਚਾਹੁੰਦੇ ਹੋ ਕਿ ਉਹ ਤੁਹਾਨੂੰ ਛੱਡ ਦੇਣ। ਤੁਸੀਂ ਨਵਾਂ ਜਨਮ ਪਾਣਾ ਚਾਹੁੰਦੇ ਹੋ। ਤੁਸੀਂ ਮਨੁੱਖ ਦੇ ਪੁੱਤਰ ਦੇ ਪ੍ਰਕਾਸ਼ਨ ਦੇ ਦੁਆਰਾ ਨਵਾਂ ਜਨਮ ਪਾ ਸਕਦੇ ਹੋ। ਹਾਂ, ਇਹੀ ਅੱਡ ਕਰਨ ਵਾਲੀ ਲਾਈਨ ਹੈ। ਪਰ ਇੱਥੇ ਅਜਿਹੇ ਲੋਕ ਵੀ ਹਨ ਜਿਹੜੇ ਪਵਿੱਤਰਤਾਈ ਦੇ ਇਸ ਸੰਦੇਸ਼ ਨੂੰ ਮੰਨਣ ਦੇ ਲਈ ਤਿਆਰ ਨਹੀਂ ਹਨ, ਕਿਉਂਕਿ ਉਹ ਇਜ਼ਰਾਈਲੀ ਬੱਚਿਆਂ ਵਾਂਗ ਹਨ ਜਿਹੜੇ ਕਾਦੇਸ਼ ਬਰਨਿਆ ਤੇ ਪਹੁੰਚੇ ਤੇ ਜਦੋਂ ਉਹਨਾਂ ਨੇ ਚੁਣੌਤੀਆਂ ਨੂੰ ਵੇਖਿਆ ਤਦ ਉਹ ਵਾਅਦਾ ਕੀਤੀ ਹੋਈ ਧਰਤੀ ਵਿੱਚ ਪ੍ਰਵੇਸ਼ ਕਰਨ ਤੋਂ ਡਰ ਗਏ। ਉਹ ਡਰਪੋਕ ਸਨ। ਹਾਂ, ਪਰ ਯੋਸ਼ੂਆ ਤੇ ਕਾਲਬ ਨੇ ਕਿਹਾ, ਅਸੀਂ ਡਰਪੋਕ ਨਹੀਂ ਹਾਂ, ਅਸੀਂ ਇਸ ਧਰਤੀ ਨੂੰ ਲੈਣ ਤੋਂ ਵੀ ਕਿਤੇ ਵੱਧ ਕੇ ਹਾਂ। ਮੈਂ ਕਹਿ ਰਿਹਾ ਹਾਂ ਕਿ ਅਸੀਂ ਵੀ ਇਸ ਧਰਤੀ ਨੂੰ ਲੈਣ ਤੋਂ ਕਿਤੇ ਵੱਧ ਕੇ ਹਾਂ। ਮੈਂ ਕਹਿ ਰਿਹਾ ਹਾਂ ਕਿ ਅਸੀਂ ਵਾਅਦਾ ਕੀਤੀ ਹੋਈ ਧਰਤੀ ਨੂੰ ਹਾਸਲ ਕਰਨ ਦੇ ਲਈ ਪਰਮੇਸ਼ਵਰ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨ ਦੇ ਨਾਲੋਂ ਵੀ ਕਿਤੇ ਵੱਧ ਕੇ ਹਾਂ, ਕਿਉਂਕਿ ਇਹ ਸਾਡੀ ਤਾਕਤ ਨਹੀਂ ਪਰ ਇਹ ਉਸ ਦੀ ਤਾਕਤ ਹੈ। ਹਾਂ, ਉਹ ਇੱਕ ਖੁੱਲ੍ਹੇ ਦਿਲ, ਮਨ ਅਤੇ ਜਾਨ ਨੂੰ ਚਾਹੁੰਦਾ ਹੈ। ਉਸ ਦੇ ਅਧੀਨ ਹੋਵੋ ਅਤੇ ਉਹ ਤੁਹਾਡੀ ਹਰ ਇੱਕ ਇੱਛਾ ਨੂੰ ਪੂਰਾ ਕਰਨ ਦੀ ਲਈ ਤੁਹਾਨੂੰ ਕਿਰਪਾ ਦੇਵੇਗਾ। ਹਾਂ, ਇਸ ਦਾ ਹਰ ਇੱਕ ਹਿੱਸੇ ਨੂੰ ਪੂਰਾ ਕਰਨ ਦੇ ਲਈ ਕਿਸੇ ਵੀ ਹਾਲਤ ਵਿੱਚ ਆਪਣੀ ਧਾਰਮਿਕਤਾ ਉੱਪਰ ਅਸੀਂ ਭਰੋਸਾ ਨਹੀਂ ਕਰ ਰਹੇ ਹਾਂ, ਪਰ ਅਸੀਂ ਉਹਦੇ ਉੱਪਰ ਨਿਰਭਰ ਹਾਂ ਅਤੇ ਮਸੀਹ ਹੀ ਸਾਡੀ ਧਾਰਮਿਕਤਾ ਹੈ। ਹਾਂ, ਇੱਕੋ ਇੱਕ ਤੇ ਉਹ ਸਾਡਾ ਪ੍ਰਭੂ ਯਿਸੂ ਮਸੀਹ। ਇਹੀ ਧਾਰਮਿਕਤਾ ਅੱਜ ਪਰਮੇਸ਼ਵਰ ਦੇ ਰਾਜ ਦੇ ਵਿੱਚ ਪ੍ਰਵੇਸ਼ ਕਰੇਗੀ। ਭਾਈ ਬ੍ਰੈਨਮ ਉਸ ਸਮੇਂ ਨੂੰ ਜਾਣਦਾ ਸੀ ਜਿਸ ਸਮੇਂ ਵਿੱਚ ਅਸੀਂ ਰਹਿ ਰਹੇ ਹਾਂ। ਹਾਂ, ਉਹ ਇੱਕ ਪਵਿੱਤਰ ਸੰਦੇਸ਼ ਦਾ ਪ੍ਰਚਾਰਕ ਸੀ। ਉਹੀ ਪਵਿੱਤਰਤਾਈ ਦੇ ਇਸ ਮਾਨਕ ਨੂੰ ਸਾਡੇ ਤੱਕ ਲੈ ਕੇ ਆਇਆ। ਮੈਨੂੰ ਇੱਕ ਮਿੰਟ ਲਈ ਰੁਕਣ ਦਿਓ ਤੇ ਮੈਂ ਤੁਹਾਨੂੰ ਦੱਸਦਾ ਹਾਂ, ਜੇਕਰ ਤੁਸੀਂ ਰੈਪਚਰ ਵਿੱਚ ਜਾਓਗੇ ਪਿਆਰਿਓ, ਇਹਦੇ ਵਾਸਤੇ ਤੁਹਾਨੂੰ ਇੱਕ ਕੀਮਤ ਨੂੰ ਅਦਾ ਕਰਨਾ ਪੈਣਾ ਹੈ। ਤੁਹਾਨੂੰ ਸਦੂਮ ਅਤੇ ਅਮਰਾ ਦੇ ਹਰ ਇੱਕ ਵਿਗਾੜ ਦੇ ਵਿਰੁੱਧ ਖੜੇ ਹੋਣ ਦੇ ਲਈ ਆਪਣਾ ਮਨ ਬਣਾਉਣਾ ਪਵੇਗਾ।
ਨਾ ਕਿ ਤੁਸੀਂ ਆਪਣੇ ਆਪ ਨੂੰ ਵਿਗਾੜਨਾ ਹੈ ਅਤੇ ਨਾ ਹੀ ਉਹਨਾਂ ਸਦੂਮ ਤੇ ਅਮਰਾ ਦੇ ਆਤਮਿਆਂ ਦੇ ਨਾਲ ਮਸਾ ਹੋਣਾ ਹੈ। ਜੇਕਰ ਤੁਸੀਂ ਕਮਜ਼ੋਰ ਹੋ ਜਾਂਦੇ ਹੋ ਅਤੇ ਡਿੱਗ ਜਾਂਦੇ ਹੋ, ਤਦ ਉੱਠੋ ਅਤੇ ਦੁਬਾਰਾ ਚਮਕੋ। ਹਾਂ, ਜਦੋਂ ਵੀ ਤੁਸੀਂ ਇਸ ਯੁੱਗ ਦੇ ਵਿਗਾੜ, ਸਦੂਮ ਤੇ ਅਮਰਾ ਦੇ ਦੁਸ਼ਟ ਆਤਮਿਆਂ ਦੇ ਅਸਰ ਦੇ ਹੇਠ ਆ ਜਾਵੋ, ਜਿਹੜੇ ਨੂਹ, ਸਦੂਮ ਤੇ ਅਮਰਾ ਦੇ ਦਿਨਾਂ ਤੋਂ ਛੱਡੇ ਗਏ, ਅਤੇ ਤੁਸੀਂ ਉਹਨਾਂ ਤੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਨਹੀਂ ਕਰਦੇ, ਬਜਾਏ ਇਸ ਵਿੱਚੋਂ ਬਾਹਰ ਨਿਕਲਣ ਦੇ ਤੁਸੀਂ ਉੱਥੇ ਹੀ ਸੈੱਟ ਹੋ ਜਾਓ, ਤਦ ਪਿਆਰਿਓ, ਤੁਸੀਂ ਆਪਣੇ ਸ਼ੁੱਧੀਕਰਨ ਦੀ ਬਿਪਤਾ ਦੇ ਵਿੱਚੋਂ ਦੀ ਹੋ ਕੇ ਲੰਘ ਰਹੇ ਹੋ। ਬਿਪਤਾ ਤੁਹਾਡੀ ਸ਼ੁੱਧੀਕਰਨ ਦੇ ਲਈ ਹੈ। ਮੈਂ ਕਹਿੰਦਾ ਹਾਂ, ਇਸ ਦੀ ਕੀਮਤ ਅਦਾ ਕਰੋ। ਇੱਥੇ ਬਹੁਤ ਸਾਰੇ ਲੋਕ ਹਨ ਜਿਹੜੇ ਸੰਦੇਸ਼ ਦੇ ਮਗਰ ਚੱਲ ਰਹੇ ਹਨ ਤੇ ਜਿਹੜੇ ਇਸ ਬਿਪਤਾ ਦੇ ਵਿੱਚੋਂ ਦੀ ਲੰਘ ਰਹੇ ਹਨ, ਕਿਉਂਕਿ ਉਹਨਾਂ ਨੇ ਕੀਮਤ ਅਦਾ ਕਰਨ ਦੇ ਲਈ ਆਪਣਾ ਮਨ ਕਦੇ ਨਹੀਂ ਬਣਾਇਆ। ਸਦੂਮ ਦੇ ਵਿੱਚ ਦੁਸ਼ਮਣ ਦੀਆਂ ਤਾਕਤਾਂ ਦੇ ਵਿਰੁੱਧ ਖੜੇ ਹੋਣ ਦੇ ਲਈ ਇਹਨਾਂ ਪ੍ਰਚਾਰਕਾਂ ਨੇ ਕਦੇ ਵੀ ਆਪਣਾ ਮਨ ਨਹੀਂ ਬਣਾਇਆ। ਅਤੇ ਜੇਕਰ ਇੱਕ ਪ੍ਰਚਾਰਕ ਦਾ ਮਨ ਪਵਿੱਤਰਤਾਈ ਦੇ ਸੰਦੇਸ਼ ਅਤੇ ਧਾਰਮਿਕਤਾ ਦੇ ਸੰਦੇਸ਼ ਲਈ ਖੜੇ ਹੋਣ ਦੇ ਲਈ ਨਹੀਂ ਬਣਿਆ ਅਤੇ ਉਹ ਸਦੂਮ ਤੇ ਅਮਰਾ ਦੇ ਜੀਵਨ, ਲੋਕਾਂ ਦੇ ਜੀਵਨ ਅਤੇ ਉਹਨਾਂ ਦੀਆਂ ਕਲੀਸਿਆਵਾਂ ਦੀ ਨਿੰਦਾ ਨਹੀਂ ਕਰਦੇ, ਤਦ ਉਹ ਉਹਨਾਂ ਦੀ ਅਗਵਾਈ ਕਲੇਸ਼ ਕਾਲ ਦੇ ਵੱਲ ਕਰ ਰਹੇ ਹਨ। ਇਹ ਕਰਨ ਦੇ ਦੁਆਰਾ ਤੁਸੀਂ ਕਦੇ ਵੀ ਇੱਕ ਬਿਹਤਰ ਪ੍ਰਭਾਵ ਨਹੀਂ ਭੇਜ ਸਕਦੇ ਹੋ। ਮੈਨੂੰ ਇੱਕ ਹਵਾਲਾ ਦੇਣ ਦਿਓ। ਬਹੁਤ ਸਾਰੇ ਹਵਾਲੇ ਇੱਥੇ ਹਨ ਕਿ ਕਿਉਂ ਸੰਦੇਸ਼ ਦੇ ਪਿੱਛੇ ਚੱਲਣ ਵਾਲੀ ਕਲੀਸਿਆ ਅੱਜ ਇੱਕ ਪੈਂਟੀਕੋਸਟਲ ਕਲੀਸਿਆ ਦੇ ਵਾਂਗ ਬਣ ਗਈ ਹੈ। ਉਹਨਾਂ ਨੇ ਖੇਡਾਂ ਨੂੰ ਚਰਚ ਵਿੱਚ ਲੈ ਆਂਦਾ ਹੈ। ਉਹਨਾਂ ਨੇ ਸਭ ਪ੍ਰਕਾਰ ਦੇ ਸੰਗੀਤ ਦੀਆਂ ਸੰਸਾਰੀ ਧੁਨਾਂ ਨੂੰ ਪਰਮੇਸ਼ਰ ਦੇ ਘਰ ਦੇ ਵਿੱਚ ਵਾਪਸ ਲੈ ਆਂਦਾ ਹੈ। ਹਾਂ, ਉਹਨਾਂ ਨੇ ਪਰਮੇਸ਼ਰ ਦੇ ਨਬੀ ਦੇ ਪਵਿੱਤਰਤਾਈ ਦੇ ਮਾਨਕਾਂ ਨੂੰ ਤੋੜ ਦਿੱਤਾ ਹੈ। ਮੈਂ ਇੱਕ ਹਵਾਲਾ ਦੇਵਾਂਗਾ। ਦਿਲ ਦਾ ਦਰਵਾਜ਼ਾ, 1958 ਸੰਨ ਦਾ ਸੰਦੇਸ਼। ਹਵਾਲਾ। ਅਤੇ ਫਿਰ ਬਾਈਬਲ ਦੀ ਸਾਰੀ ਪਵਿੱਤਰਤਾ ਜਿਸ ਦਾ ਪ੍ਰਚਾਰ ਕੀਤਾ ਗਿਆ ਹੈ ਅਤੇ ਜੋ ਤੁਹਾਨੂੰ ਸਿਖਾਇਆ ਗਿਆ ਹੈ, ਤੁਸੀਂ ਫਿਰ ਵੀ ਔਰਤਾਂ ਆਪਣੇ ਕੱਪੜੇ ਲਾਹ ਕੇ ਅਧਰੰਗੀਆਂ ਹੋ ਜਾਂਦੀਆਂ ਹੋ। ਤੁਸੀਂ ਲੋਕ ਇਸ ਦੇ ਉਲਟ ਕਰਦੇ ਹੋ। ਤੁਸੀਂ ਆਪਣੀਆਂ ਪਤਨੀਆਂ ਨੂੰ ਇਸ ਤਰ੍ਹਾਂ ਦੇ ਨਾਲ ਕਰਨ ਦਿੰਦੇ ਹੋ ਅਤੇ ਇਸ ਤਰ੍ਹਾਂ ਦੇ ਕੱਪੜੇ ਪਾਉਣ ਦਿੰਦੇ ਹੋ ਤੇ ਇਸ ਦੇ ਬਾਰੇ ਕੁਝ ਵੀ ਨਹੀਂ ਕਹਿੰਦੇ। ਚੰਗਾ, ਤੁਸੀਂ ਤਾਂ ਇੱਕ ਕਠਪੁਤਲੀ ਹੋ। ਤੁਸੀਂ ਕਿਵੇਂ ਇੱਕ ਪ੍ਰਚਾਰਕ ਬਣੋਗੇ? ਤੁਸੀਂ ਕਿਵੇਂ ਇੱਕ ਡੀਕਨ ਬਣੋਗੇ?
ਜੇਕਰ ਤੁਸੀਂ ਆਪਣੇ ਘਰ ਨੂੰ ਹੀ ਕੰਟਰੋਲ ਵਿੱਚ ਨਹੀਂ ਕਰ ਸਕਦੇ, ਤਾਂ ਤੁਸੀਂ ਪਰਮੇਸ਼ਵਰ ਦੇ ਘਰ ਦੇ ਵਿੱਚ ਫਿਰ ਕੀ ਕਰਨ ਜਾ ਰਹੇ ਹੋ? ਇਹੀ ਕਾਰਨ ਹੈ ਕਿ ਪਰਮੇਸ਼ਵਰ ਦਾ ਘਰ ਅੱਜ ਇਸ ਹਾਲਤ ਵਿੱਚ ਹੈ। ਸਾਨੂੰ ਪਿੱਤਲ ਦੇ ਮੁੱਕੇ ਦੇ ਨਾਲ ਖੁਸ਼ਖਬਰੀ ਦਾ ਪ੍ਰਚਾਰ ਕਰਨ ਵਾਲੇ ਆਦਮੀ ਚਾਹੀਦੇ ਹਨ, ਜਿਹੜੇ ਪਾਪ ਦਾ ਪਰਦਾਫਾਸ਼ ਕਰਨ ਅਤੇ ਦਿਖਾਉਣ ਕਿ ਇਹ ਕਿੱਥੇ ਹੈ, ਨਾ ਕਿ ਕੁਝ ਛੋਟੀਆਂ ਜਿਹੀਆਂ ਚੀਜ਼ਾਂ ਨੂੰ ਵਿਖਾਉਣ। ਹਵਾਲੇ ਤੋਂ ਬਾਹਰ। ਸਦੂਮ ਅਤੇ ਅਮਰਾਹ ਦੇ ਇਸ ਯੁੱਗ ਅਤੇ ਇਹਨਾਂ ਆਤਮਿਆਂ ਦੇ ਖਿਲਾਫ ਖੜੇ ਹੋਣ ਦੇ ਲਈ ਸਾਨੂੰ ਇਹੋ ਜਿਹੇ ਪ੍ਰਚਾਰਕਾਂ ਦੀ ਹੀ ਜ਼ਰੂਰਤ ਹੈ। ਜੇਕਰ ਤੁਹਾਡੇ ਕੋਲ ਪੁਲਪਟ ਦੇ ਪਿੱਛੇ ਇਹੋ ਜਿਹੇ ਆਦਮੀ ਨਹੀਂ ਹਨ, ਤਾਂ ਤੁਸੀਂ ਕਲੇਸ਼ ਕਾਲ ਥਾਣੀ ਹੋ ਕੇ ਜਾ ਰਹੇ ਹੋ। ਜੇਕਰ ਤੁਸੀਂ ਇਹੋ ਜਿਹੇ ਪ੍ਰਚਾਰਕਾਂ ਜਾਂ ਇਹੋ ਜਿਹੇ ਸੇਵਾਦਾਰ ਦੇ ਥੱਲੇ ਬੈਠੇ ਹੋ, ਜਾਂ ਫਿਰ ਤੁਸੀਂ ਕਿਤੇ ਇਹੋ ਜਿਹੇ ਚਰਚ ਨਾਲ ਸੰਬੰਧ ਰੱਖਦੇ ਹੋ ਜਿੱਥੇ ਪ੍ਰਚਾਰਕ ਲਗਾਤਾਰ ਪਾਪਾਂ ਨੂੰ ਬਾਹਰ ਨਹੀਂ ਬੁਲਾਉਂਦਾ ਅਤੇ ਸਦੂਮ ਤੇ ਅਮਰਾਹ ਦੇ ਉਹਨਾਂ ਗੰਦੇ ਆਤਮਿਆਂ ਦਾ ਪਰਦਾਫਾਸ਼ ਨਹੀਂ ਕਰਦਾ, ਤਦ ਉਹ ਆਤਮੇ ਤੁਹਾਡੇ ਉੱਪਰ ਸਵਾਰ ਹੋ ਜਾਣਗੇ। ਸਾਨੂੰ ਪਿੱਤਲ ਦੇ ਮੁੱਕੇ ਵਾਲੇ ਪ੍ਰਚਾਰਕ ਚਾਹੀਦੇ ਹਨ, ਜਿਹੜੇ ਸਦੂਮ ਤੇ ਅਮਰਾਹ ਦੇ ਨਾਲ ਕਦੇ ਵੀ ਸਮਝੌਤਾ ਨਾ ਕਰਨ। ਸਮੱਸਿਆ ਅੱਜ ਕਿੱਥੇ ਹੈ? ਸਮੱਸਿਆ ਇਹ ਹੈ ਕਿ ਅੱਜ ਸਾਡੇ ਕੋਲ ਇਸ ਸੰਦੇਸ਼ ਦੇ ਵਿੱਚ ਪੁਲਪਟ ਦੇ ਪਿੱਛੇ ਅਜਿਹੇ ਪ੍ਰਚਾਰਕਾਂ ਦੀ ਘਾਟ ਹੈ। ਇਸ ਲਈ ਸੰਦੇਸ਼ ਦੇ ਮਗਰ ਚੱਲਣ ਵਾਲੇ ਵਿਸ਼ਵਾਸੀ ਇਸ ਹਾਲ ਦੇ ਵਿੱਚ ਹਨ, ਕਿਉਂਕਿ ਸਾਡੇ ਕੋਲ ਇੰਜੀਲ ਦਾ ਪ੍ਰਚਾਰ ਕਰਨ ਵਾਲੇ ਇਸ ਕਿਸਮ ਦੇ ਆਦਮੀ ਨਹੀਂ ਹਨ। ਹਾਂ, ਹੁਣ ਮੈਂ ਇੱਕ ਹੋਰ ਹਵਾਲਾ ਲੈਂਦਾ ਹਾਂ। ਦਰਿੰਦੇ ਦਾ ਨਿਸ਼ਾਨ ਅਤੇ ਪਰਮੇਸ਼ਰ ਦੀ ਮੋਹਰ, 1961 ਸੰਨ ਦਾ ਸੰਦੇਸ਼। ਹਵਾਲਾ। ਅੱਜ ਸਾਨੂੰ ਮਰਦਾਂ ਦੀ ਲੋੜ ਹੈ। ਸਾਨੂੰ ਇੰਜੀਲ ਦੇ ਪ੍ਰਚਾਰਕਾਂ ਦੀ ਲੋੜ ਹੈ ਅਤੇ ਕੋਈ ਵੀ ਪ੍ਰਚਾਰਕ ਜੋ ਪੁਲਪਟ ਦੇ ਪਿੱਛੇ ਖੜਾ ਹੋਵੇਗਾ ਅਤੇ ਉਹਨਾਂ ਚੀਜ਼ਾਂ ਨੂੰ ਫੜ ਲਵੇਗਾ। ਹਵਾਲੇ ਤੋਂ ਬਾਹਰ। ਅੱਜ ਸਾਡੇ ਕੋਲ ਇਸ ਸੰਦੇਸ਼ ਦੇ ਵਿੱਚ ਇਹੀ ਕੁਝ ਹੈ। ਆਦਮੀ ਜੋ ਉਹਨਾਂ ਟਰੈਪ ਸੈੱਟਾਂ ਅਤੇ ਬੂਗੀ ਵੂਗੀ ਸੰਗੀਤ ਨੂੰ ਬਰਦਾਸ਼ਤ ਕਰਨਗੇ। ਹਾਂ, ਭਾਈ ਬ੍ਰਾਨਮ ਨੇ ਕਿਹਾ ਕਿ ਉਹ ਚਰਚ ਦੇ ਸੰਗੀਤ ਵਾਂਗ ਵਜਾਇਆ ਗਿਆ ਚਰਚ ਸੰਗੀਤ ਪਸੰਦ ਕਰਦਾ ਹੈ। ਇੱਕ ਹੋਰ ਹਵਾਲਾ, ਪਰਮੇਸ਼ਰ ਆਪਣੇ ਵਚਨ ਨੂੰ ਪੂਰਾ ਕਰਦਾ ਹੈ, 1957 ਸਨ। ਹਵਾਲਾ। ਮੈਨੂੰ ਚਰਚ ਦੇ ਸੰਗੀਤ ਵਾਂਗ ਵਜਾਇਆ ਗਿਆ ਚਰਚ ਸੰਗੀਤ ਹੀ ਪਸੰਦ ਹੈ, ਨਾ ਕਿ ਚਰਚ ਦੇ ਵਿੱਚ ਰੌਕ ਐਂਡ ਰੋਲ। ਹਵਾਲੇ ਤੋਂ ਬਾਹਰ। ਉਹ ਰੌਕ ਐਂਡ ਰੋਲ ਸੰਗੀਤ ਵੱਲ ਚਲੇ ਗਏ ਹਨ, ਜਿਸ ਦੇ ਵਿੱਚ ਇੱਕ ਬੀਟ ਹੈ ਜੋ ਲੋਕਾਂ ਨੂੰ ਬੰਨ੍ਹ ਕੇ ਰੱਖਣ ਦੀ ਕੋਸ਼ਿਸ਼ ਕਰਦੀ ਹੈ। ਉਹਨਾਂ ਦੇ ਵਿੱਚ ਪਰਮੇਸ਼ਰ ਦਾ ਕੋਈ ਆਤਮਾ ਨਹੀਂ ਹੈ, ਇਸ ਲਈ ਉਹਨਾਂ ਨੂੰ ਚਰਚ ਦੇ ਵਿੱਚ ਮਨੋਰੰਜਨ ਲਿਆਉਣਾ ਪੈਂਦਾ ਹੈ। ਇਹ ਨਬੀ ਦੇ ਸੰਦੇਸ਼ ਦੇ ਉਲਟ ਹੈ। ਇਹ ਪਰਮੇਸ਼ਰ ਦੇ ਵਚਨ ਦੇ ਉਲਟ ਹੈ। ਉਹਨਾਂ ਨੇ ਪੈਂਟੀਕੋਸਟਲਿਜ਼ਮ ਨੂੰ ਠੀਕ ਪਰਮੇਸ਼ਰ ਦੇ ਘਰ ਦੇ ਵਿੱਚ ਅਤੇ ਠੀਕ ਇਸ ਸੰਦੇਸ਼ ਦੇ ਥੱਲੇ ਲੈ ਆਂਦਾ ਹੈ। ਹਾਂ, ਅਤੇ ਉਹ ਫੇਰ ਪੁਲਪਟ ਦੇ ਉੱਪਰ ਚੜ੍ਹ ਕੇ ਇਸ ਦਾ ਸਮਰਥਨ ਕਰਦੇ ਹਨ। ਤੁਸੀਂ ਗਲਤ ਹੋ।
ਅਤੇ ਤੁਸੀਂ ਪਰਮੇਸ਼ਰ ਵਚਨ ਨੂੰ ਤੋੜ ਰਹੇ ਹੋ, ਤੁਸੀਂ ਭਾਵੇਂ ਕੋਈ ਵੀ ਕਿਉਂ ਨਾ ਹੋਵੋ। ਇਸ ਲਈ ਪਿਆਰਿਓ, ਅਸੀਂ ਇੱਥੇ ਉਹ ਲੋਕ ਹਾਂ ਜਿਹੜੇ ਪਰਮੇਸ਼ਰ ਅਤੇ ਪਰਮੇਸ਼ਰ ਦੇ ਨਬੀ ਦੇ ਪਵਿੱਤਰਤਾਈ ਦੇ ਮਾਨਕਾਂ ਨੂੰ ਕਾਇਮ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਪਰਮੇਸ਼ਰ ਦੇ ਨਬੀ ਦਾ ਇੱਕ ਹੋਰ ਹਵਾਲਾ ਦੇਵਾਂਗਾ। ਉੱਥੇ ਉਹਨਾਂ ਦੀਆਂ ਔਰਤਾਂ ਉੱਚੀ ਅੱਡੀ ਵਾਲੀ ਜੁੱਤੀ ਪਾ ਕੇ ਤੇ ਜਲ ਪਰੀ ਵਾਲੀ ਡਰੈਸ ਨੂੰ ਪਾ ਕੇ, ਅੱਧ ਨੰਗੇ ਕੱਪੜੇ ਪਾ ਕੇ ਸਾਰਿਆਂ ਦੇ ਸਾਹਮਣੇ ਨੱਚ ਰਹੀਆਂ ਹੁੰਦੀਆਂ ਹਨ। ਉਹਨਾਂ ਦੇ ਸਾਰੇ ਕੱਪੜੇ ਉਹਨਾਂ ਦੇ ਸਰੀਰ ਤੇ ਬੁਰੀ ਤਰ੍ਹਾਂ ਨਾਲ ਤੰਗ ਹਨ, ਉਹ ਅੱਧ ਨੰਗੀਆਂ ਹਨ ਅਤੇ ਤੁਸੀਂ ਉਹਨਾਂ ਨੂੰ ਇਸ ਸਭ ਦੇ ਨਾਲ ਉੱਚੀ ਅੱਡੀ ਵਾਲੀ ਜੁੱਤੀਆਂ ਦੇ ਨਾਲ ਅੰਦਰ ਆਉਂਦੇ ਹੋ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਪਰਮੇਸ਼ਰ ਦੇ ਵਚਨ ਨੂੰ ਤੋੜ ਰਹੇ ਹੋ। ਤੁਸੀਂ ਪਰਮੇਸ਼ਰ ਦੇ ਨਬੀ ਦੇ ਸਟੈਂਡਰਡਸ ਨੂੰ ਤੋੜ ਰਹੇ ਹੋ। ਪਰਮੇਸ਼ਰ ਨੇ ਅੱਜ ਦੇ ਦਿਨ ਆਪਣੇ ਇੱਕ ਨਬੀ ਨੂੰ ਭੇਜਿਆ ਕਿ ਉਹ ਆ ਕੇ ਸਾਨੂੰ ਦੱਸੇ ਕਿ ਅਸੀਂ ਕਿਸ ਤਰ੍ਹਾਂ ਦੇ ਨਾਲ ਪਰਮੇਸ਼ਰ ਦੇ ਰਾਜ ਵਿੱਚ ਦਾਖਲ ਹੋਣਾ ਹੈ। ਅਤੇ ਤੁਸੀਂ ਆਪਣੇ ਆਪ ਨੂੰ ਇੱਕ ਸੇਵਾਦਾਰ, ਇੱਕ ਡੀਕਨ, ਇੱਕ ਨਬੀ ਜਾਂ ਪ੍ਰਕਾਸ਼ ਦੀ ਪੋਥੀ 10 ਦੀ 1 ਵਾਲਾ ਕਹਿ ਕੇ ਸੱਦਦੇ ਹੋ। ਤੁਸੀਂ ਕੋਈ ਨਬੀ ਨਹੀਂ ਹੋ। ਨਹੀਂ, ਤੁਸੀਂ ਪਵਿੱਤਰਤਾਈ ਦੇ ਮਾਨਕਾਂ ਨੂੰ ਤੋੜਿਆ ਹੈ। ਤੁਸੀਂ ਪਰਮੇਸ਼ਰ ਦੇ ਵਚਨ ਨੂੰ ਵਿਗਾੜਿਆ ਹੈ। ਤੁਸੀਂ ਪਵਿੱਤਰਤਾਈ ਦੇ ਸੰਦੇਸ਼ ਨੂੰ ਅਤੇ ਪਵਿੱਤਰਤਾਈ ਦੇ ਮਾਨਕਾਂ ਨੂੰ ਤੋੜਨ ਦੇ ਕਰਕੇ ਜੋ ਸਾਡੇ ਨਬੀ ਭਾਈ ਬ੍ਰੈਨਮ ਦੇ ਦੁਆਰਾ ਸਥਾਪਿਤ ਕੀਤੇ ਗਏ ਸਨ, ਤੁਸੀਂ ਇਸ ਲਈ ਪਰਮੇਸ਼ਰ ਨੂੰ ਲੇਖਾ ਦੇਵੋਗੇ। ਤੁਸੀਂ ਰੌਕ ਐਂਡ ਰੋਲ ਮਿਊਜ਼ਿਕ ਨੂੰ ਚਰਚ ਦੇ ਅੰਦਰ ਲੈ ਕੇ ਆਉਣ ਦੇਣਾ ਚਾਹੁੰਦੇ ਹੋ ਅਤੇ ਪਵਿੱਤਰ ਗੀਤਾਂ ਨੂੰ ਵਿਗਾੜਨਾ ਚਾਹੁੰਦੇ ਹੋ। ਪਰਮੇਸ਼ਰ ਠੱਠਿਆਂ ਦੇ ਵਿੱਚ ਨਹੀਂ ਉਡਾਈਦਾ। ਤੁਸੀਂ ਪਰਮੇਸ਼ਰ ਵਚਨ ਨੂੰ ਤੋੜਦੇ ਹੋ, ਉਹ ਕਿਸੇ ਦੇ ਲਈ ਵੀ ਸਮਝੌਤਾ ਨਹੀਂ ਕਰੇਗਾ। ਸੋ ਹੇ ਮਨੁੱਖ, ਤੂੰ ਭਾਵੇਂ ਕੋਈ ਵੀ ਕਿਉਂ ਨਾ ਹੋਵੇਂ, ਤੇਰੇ ਵਾਸਤੇ ਕੋਈ ਵੀ ਉਜ਼ਰ ਨਹੀਂ ਹੈ। ਅਸੀਂ ਬਹੁਤ ਸਾਰੇ ਚਰਚਾਂ ਨੂੰ, ਸੰਦੇਸ਼ ਦੇ ਚਰਚਾਂ ਨੂੰ ਖੁੱਲ੍ਹਦਿਆਂ ਅਤੇ ਬਾਅਦ ਦੇ ਵਿੱਚ ਅੱਡ ਹੁੰਦੇ ਵੇਖਿਆ ਹੈ। ਆਦਮੀ ਹੁਣ ਇਹ ਦਾਅਵਾ ਕਰਨ ਲਈ ਉੱਠੇ ਹਨ ਕਿ ਉਹਨਾਂ ਦੇ ਕੋਲ ਪ੍ਰਕਾਸ਼ਨ ਹੈ ਤੇ ਉਹ ਪ੍ਰਚਾਰ ਕਰਨ ਦੀ ਅਤੇ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਉਹ ਆਦਮੀ ਜੋ ਹਰ ਕਿਸਮ ਦਾ ਗੰਦਾ ਜੀਵਨ ਜਿਉਂਦੇ ਹਨ ਅਤੇ ਇਹ ਦਾਅਵਾ ਕਰਨਾ ਚਾਹੁੰਦੇ ਹਨ ਕਿ ਉਹਨਾਂ ਦੇ ਕੋਲ ਨਵੇਂ ਜਨਮ ਦਾ ਤਜਰਬਾ ਹੈ, ਜਦਕਿ ਤੁਹਾਡੇ ਜੀਵਨ ਦੇ ਵਿੱਚੋਂ ਬਦਬੂ ਆਉਂਦੀ ਹੈ ਤੇ ਤੁਸੀਂ ਪੁਲਪਟ ਦੇ ਉੱਤੇ ਚੜ੍ਹ ਕੇ ਇਹਨਾਂ ਲੋਕਾਂ ਨੂੰ ਇਜਾਜ਼ਤ ਦੇ ਰਹੇ ਹੋ ਕਿ ਜੋ ਉਹ ਕਰਨਾ ਚਾਹੁੰਦੇ ਹਨ ਉਹ ਕਰ ਸਕਦੇ ਹਨ, ਕਿਉਂਕਿ ਤੁਸੀਂ ਇੱਕ ਚੰਗਾ ਲੜਕਾ ਬਣਨਾ ਚਾਹੁੰਦੇ ਹੋ। ਤੁਸੀਂ ਪਿਆਰ ਦੀ ਖੁਸ਼ਖਬਰੀ ਨੂੰ ਚਾਹੁੰਦੇ ਹੋ। ਹਾਂ, ਤੁਸੀਂ ਕਿਸੇ ਨੂੰ ਠੋਕਰ ਮਾਰਨਾ ਨਹੀਂ ਚਾਹੁੰਦੇ। ਤੁਸੀਂ ਲਾੜੀ ਨੂੰ ਇਕੱਠਾ ਕਰਨਾ ਚਾਹੁੰਦੇ ਹੋ। ਹਾਂ, ਤੁਸੀਂ ਇਹ ਦਾਅਵਾ ਕਰਦੇ ਹੋ ਕਿ ਤੁਹਾਡੇ ਕੋਲ ਅੱਗ ਦਾ ਖੰਭਾ ਹੈ। ਹਾਂ, ਤੁਹਾਡੇ ਕੋਲ ਕੋਈ ਵੀ ਅੱਗ ਦਾ ਖੰਭਾ ਨਹੀਂ ਹੈ। ਜੇਕਰ ਤੁਸੀਂ ਪਰਮੇਸ਼ਰ ਦੁਆਰਾ ਬੁਲਾਏ ਗਏ ਹੋ, ਤਦ ਤੁਸੀਂ ਪਵਿੱਤਰਤਾਈ ਦੇ ਮਾਨਕਾਂ ਦੇ ਅਨੁਸਾਰ ਜੀਵੋਗੇ। ਤੁਸੀਂ ਲੋਕਾਂ ਨੂੰ ਸਹੀ ਸਿੱਖਿਆ ਦੇਵੋਗੇ। ਤੁਸੀਂ ਉਹਨਾਂ ਨੂੰ ਵਾਪਸ ਪਵਿੱਤਰ ਸ਼ਾਸਤਰ ਦੇ ਵੱਲ ਲੈ ਕੇ ਆਵੋਗੇ ਅਤੇ ਤੁਸੀਂ ਪਵਿੱਤਰਤਾਈ ਦਾ ਸਮਰਥਨ ਕਰੋਗੇ ਅਤੇ ਅਧਰਮੀ ਨੂੰ ਪਰਮੇਸ਼ਰ ਦੇ ਘਰ ਦੇ ਵਿੱਚ ਆਉਣ ਨਹੀਂ ਦਿਓਗੇ। ਹਾਂ, ਇਹ ਦਿਖਾਉਂਦਾ ਹੈ ਕਿ ਤੁਹਾਡੇ ਕੋਲ ਕਿੰਨੀ ਹੀ ਪਿੱਛੇ ਜਾ ਚੁੱਕੀ ਕਲੀਸਿਆ ਹੈ, ਕਿਉਂਕਿ ਤੁਸੀਂ ਖੁਦ ਆਪ ਇੱਕ ਪਿੱਛੇ ਹਟੇ ਹੋਏ ਪਖੰਡੀ ਹੋ। ਹਾਂ, ਤੁਸੀਂ ਆਪ ਲੋਕਾਂ ਨੂੰ ਉਪਦੇਸ਼ ਦੇ ਰਹੇ ਹੋ ਅਤੇ ਪਰਮੇਸ਼ਵਰ ਦੀ ਸੱਚੀ ਕਲੀਸਿਆ ਦੀ ਨਿੰਦਾ ਕਰਨੀ ਚਾਹੁੰਦੇ ਹੋ। ਸਾਡੇ ਕੋਲ ਸੱਚ ਹੈ। ਹਾਂ, ਅਸੀਂ ਇਸ ਦੇ ਲਈ ਕੋਈ ਮਾਫੀ ਨਹੀਂ ਮੰਗਦੇ ਹਾਂ। ਅਸੀਂ ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰੀ ਕਰ ਰਹੇ ਹਾਂ। ਅਸੀਂ ਪੂਰੀ ਇੰਜੀਲ ਅਤੇ ਪਵਿੱਤਰਤਾਈ ਦੇ ਮਾਨਕਾਂ ਦੀ ਆਗਿਆਕਾਰੀ ਕਰ ਰਹੇ ਹਾਂ ਜੋ ਪਰਮੇਸ਼ਵਰ ਦੇ ਵੱਲੋਂ ਨਿਰਧਾਰਿਤ ਕੀਤੇ ਗਏ ਹਨ। ਹਾਂ, ਰੋਮੀਆਂ ਉਹਦਾ ਪਹਿਲਾ ਅਧਿਆਇ, ਉਸ ਦੀਆਂ ਪਹਿਲੀਆਂ 1 ਤੋਂ 18 ਆਇਤਾਂ ਤੱਕ ਤੇ ਉਸ ਤੋਂ ਬਾਅਦ 32 ਆਇਤ ਨੂੰ ਪੜ੍ਹੋ। ਤੁਸੀਂ ਉੱਥੇ ਆਪਣਾ ਸਥਾਨ ਲੱਭਣ ਜਾ ਰਹੇ ਹੋ। ਮੈਂ ਵਿਸ਼ਵਾਸ ਕਰਦਾ ਹਾਂ ਕਿ ਜੋ ਕੁਝ ਵੀ ਕਿਹਾ ਗਿਆ ਹੈ, ਇੱਥੇ ਹੋਰ ਬਹੁਤ ਕੁਝ ਹੈ ਜੋ ਕਿਹਾ ਜਾ ਸਕਦਾ ਹੈ, ਪਰ ਹੁਣ ਮੈਨੂੰ ਰੁਕਣਾ ਪਵੇਗਾ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ। ਮੈਂ ਇਹਦੇ ਵਿੱਚ ਹੋਰ ਨਹੀਂ ਜੋੜਦਾ ਹਾਂ।